ਸ਼ਾਹਪੁਰ ਕੰਡਿਟੇਮ ਜਿਹੜਾ ਹੈ ਪੰਜਾਬ ਵਾਸਤੇ ਖਾਸ ਤੌਰ ਤੇ ਮਾਝੇ ਦੇ ਇਲਾਕੇ ਵਾਸਤੇ ਇੱਕ ਲਾਈਫਲਾਈਨ ਸਾਬਤ ਹੋਊਗਾ ਔਰ ਜਿੱਥੇ ਬਿਜਲੀ ਬਣੂਗੀ ਨਾਲ ਨਾਲ ਸਿੰਚਾਈ ਦੀਆਂ ਸਹੂਲਤਾਂ ਵੀ ਵਧਣਗੀਆਂ ਨੌਜਵਾਨਾਂ ਨੂੰ ਰੋਜ਼ਗਾਰ ਮਿਲੂਗਾ ਤੇ ਕੱਲੇ ਬਿਜਲੀ ਨਾਲ ਘਰ ਨਹੀਂ ਰੌਸ਼ਨ ਹੋਣਗੇ ਨੌکریاں ਮਿਲਣਗੀਆਂ ਤਾਂ ਉਹਨਾਂ ਦੇ ਸੁਪਨੇ ਵੀ ਪੁਰਸ਼ਾਣ ਹੋਣਗੇ ਇਸ ਡੈਮ ਦੀ ਜਿਹੜੀ ਕੁੱਲ ਲਾਗਤ ਹੈ 3394.49 ਕਰੋੜ ਹੈ ਜਿਦੇ ਚ 80% ਯੋਗਦਾਨ ਪੰਜਾਬ ਦਾ ਹੈ 2694.02 ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਖਰਚਾ 20% ਯੋਗਦਾਨ ਜਿਹੜਾ ਉਹ ਕੇਂਦਰ ਦਾ 700 ਕਰੋੜ ਰੁਪਏ ਦੇ ਲਗਭਗ ਉਹਨਾਂ ਦਾ ਯੋਗਦਾਨ 372 1 ਏਕੜ ਦੇ ਲਗਭਗ ਜ਼ਮੀਨ ਐਕਵਾਇਰ ਕੀਤੀ ਗਈ ਜਿਹਦੇ ਚ 1600 43.77 ਏਕੜ ਜ਼ਮੀਨ ਜਨਨ ਕਿ ਮੋਰ ਥੈਨ 50% ਪੰਜਾਬ ਨਾਲ ਸੰਬੰਧਿਤ ਤੇ 1527.95 ਜੰਮੂ ਕਸ਼ਮੀਰ ਨਾਲ ਸੰਬੰਧਿਤ ਜ਼ਮੀਨ ਹੈ ਜਿਹੜੀ ਐਕਵਾਇਰ ਇਸ ਪ੍ਰੋਜੈਕਟ ਵਾਸਤੇ ਕੀਤੀ ਗਈ 5000 ਹਕਟੇਰ ਜਨਨ ਕਿ ਲਗਭਗ 12.5 ਹਜ਼ਾਰ ਏਕੜ ਰਕਬੇ ਲਈ ਸਿੰਚਾਈ ਦਾ ਪ੍ਰਬੰਧ ਇਸ ਡੈਮ ਦੇ ਚੱਲਣਾ ਹੋਊਗਾ 206 ਮੈਗਾਵਾਟ ਦੇ ਦੋ ਬਿਜਲੀ ਘਰ ਬਣਾਏ ਜਾ ਰਹੇ ਨੇ ਇਹਦਾ 75% ਕੰਮ ਮੁਕੰਮਲ ਹੋ ਗਿਆ ਤੇ ਮਾਰਚ 2026 ਤੱਕ ਇਹ ਸਾਰਾ ਕੰਪਲੀਟ ਹੋ ਜਾਊਗਾ ਤੇ ਬਿਜਲੀ ਦਾ ਉਤਪਾਦਨ ਜਿਹੜਾ ਬਿਜਲੀ ਦੀ ਪ੍ਰੋਡਕਸ਼ਨ ਜਿਹੜੀ ਹੈ ਸ਼ੁਰੂ ਹੋ ਜੂਗੀ ਤੇ ਸ਼ਾਹਪੁਰ ਕੰਡਿਟੈਂਮ ਦੇ ਨਿਰਮਾਣ ਤੋਂ ਪਹਿਲਾਂ ਰਣਜੀਤ ਸਾਗਰ ਪਾਵਰ ਹਾਊਸ ਤੁਸੀਂ ਜਾਣਦੇ ਹੋ ਸਵੇਰ ਤੇ ਸ਼ਾਮ ਦੇ ਪੀਕ ਲੋਡ ਦੌਰਾਨ 600 ਮੈਗਾਵਾਟ ਦੀ ਪੂਰੀ ਸਮਰੱਥਾ ਜਿਹੜੀ ਹੈ ਉਹ ਤੇ ਕੰਮ ਕਰਦੇ ਯੋਗ ਨਹੀਂ ਸੀਗਾ ਕਿਉਂਕਿ ਡਾਊਨਸਟ੍ਰੀਮ ਸਟੋਰੇਜ ਜਿਹੜਾ ਹੈ ਉਹ ਉਹਦੀ ਅਨਹੋਂਦ ਕਰਕੇ ਪਾਣੀ ਜਿਹੜਾ ਥੋੜਾ ਜਿਹਾ ਹਿੱਸਾ ਪਾਣੀ ਦਾ ਜਿਹੜਾ ਪਾਕਿਸਤਾਨ ਵੱਲ ਵਹ ਜਾਂਦਾ ਸੀਗਾ ਤੋ ਸ਼ਾਹਪੁਰ ਕੰਡਿਡੈਂਟ ਦੇ ਚਾਲੂ ਹੋਣ ਨਾਲ ਰਣਜੀਤ ਸਾਗਰ ਪਾਵਰ ਹਾਊਸ ਨੇ ਪੀਕ ਡਿਮਾਂਡ ਨੂੰ ਪੂਰਾ ਕਰਦੇ 600 ਮੈਗਾਵਾਟ ਦੀ ਜਿਹੜੀ ਪੂਰੀ ਸਮਰੱਥਾ ਹੈ ਆਪਣੀ ਉਤੇ ਬਿਜਲੀ ਪੈਦਾ ਸ਼ੁਰੂ ਕਰਨ ਕਰਤੀ ਹੈ ਬਿਜਲੀ ਪੈਦਾ ਕਰਨੀ ਸ਼ੁਰੂ ਕਰਤੀ ਹੈ ਤੋ ਇਹ ਡੈਮ ਜਿਹੜਾ ਪਾਵਰ ਹਾਊਸਾਂ ਤੋਂ 206 ਮੈਗਾਵਾਟ ਦੀ ਬਾਦੂ ਬਿਜਲੀ ਜਿਹੜੀ ਆ ਮਾਰਚ 2026 ਤੱਕ ਉਹ ਪੂਰਾ ਹੋ ਜਾਊਗਾ ਪ੍ਰੋਜੈਕਟ ਬਾਦੂ ਬਿਜਲੀ ਪੈਦਾ ਕਰਨ ਦਾ ਤਿੰਨ ਨਵੀਆਂ ਨਹਿਰਾਂ ਦਾ ਨਿਰਮਾਣ ਵੀ ਅੰਤtempCardੇ ਇਸ ਡੈਮ ਦੇ ਕਾਰਨ ਜਿਹੜੀਆਂ ਨਹਿਰਾਂ ਬਣਨੀਆਂ ਤੇ ਝੀਲ ਵੀ ਇਸ ਡੈਮ ਨਾਲ ਸੰਬੰਧਿਤ ਇੱਕ ਬਣਾਈ ਗਿਆ ਆਉਣ ਵਾਲੇ ਦਿਨਾਂ ਚ ਚਮਰੋੜ ਨੂੰ ਇਹ ਇਸ ਝੀਲ ਨੂੰ ਇੱਕ ਟੂਰਿਸਟ ਹੱਬ ਵੱਲੋਂ ਵਜੋਂ ਅਸੀਂ ਵਿਕਸਤ ਕਰ ਰਹੇ ਹਾਂ ਬਹੁਤ ਸਾਰੀਆਂ ਮੀਟਿੰਗਾਂ ਇਹ ਇਸ ਬੰਦ ਚ ਹੋ ਗਈਆਂ ਕਈ ਵਾਰੀ ਮੈਂ ਆਇਆ ਵੀ ਹਾਂ ਇੱਥੇ ਤੇ ਚਮਰੋੜ ਲੇਖ ਜਿਹੜੀ ਹੈ ਉਹ ਰੰਜੀਤ ਸਾਗਰ ਸ਼ਾਹਪੁਰ ਕੰਡੀ ਤੋਂ ਇਹ ਇਲਾਕਾ ਜਿਹੜਾ ਕਿਉਂਕਿ ਇੱਥੇ ਖੇਤੀ ਦਾ ਜਿਆਦਾ ਅ ਨਹੀਂ ਸਕੋਪ ਹੈਗਾ ਤਾਂ ਟੂਰਿਜ਼ਮ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਇੱਥੇ ਡਿਵੈਲਪ ਕੀਤਾ ਜਾ ਸਕਦਾ ਕਿਉਂਕਿ 에어ਪੋਰਟ ਵੀ ਨੇੜੇ ਆ ਇਧਰੋਂ ਦਲਹੌਜ਼ੀ ਧਰਮਸ਼ਾਲਾ ਉਹ ਵੀ ਨੇੜੇ ਨੇ ਤੇ ਧਾਰਮਿਕ ਟੂਰਿਜ਼ਮ ਲਈ ਬਹੁਤ ਸਾਰੇ ਲੋਕ ਇੱਥੋਂ ਦੀ ਜਾਂਦੇ ਨੇ ਸੋ ਇਸ ਪ੍ਰੋਜੈਕਟ ਦਾ ਜਿੱਥੇ ਕਿਸਾਨਾਂ ਨੂੰ ਨਵੀਆਂ ਨਹਿਰਾਂ ਬਣਨ ਨਾਲ ਸਿੰਚਾਈ ਦਾ ਬਿਜਲੀ ਦਾ ਤੇ ਇਨਫਰਾਸਟ੍ਰਕਚਰ ਦੇ ਬਣਨਾ, ਰੋਜ਼ਗਾਰ ਤੇ ਨਾਲ ਨਾਲ ਟੂਰਿਜ਼ਮ ਨੂੰ ਡਿਵੈਲਪ ਕਰਨ ਵਾਸਤੇ ਸਾਡੇ ਕੋਲ ਇੱਕ ਹੋਰ ਟੂਰਿਸਟ ਪਲੇਸ ਜਿਹੜੀ ਹੈ ਉਹ ਡਿਵੈਲਪ ਹੋ ਰਹੀ ਹੈ ਤੇ ਪੰਜਾਬ ਸਰਕਾਰ ਵੱਲੋਂ ਪਹਿਲੇ ਦਿਨੋਂ ਜਦੋਂ ਦਾ ਕਾਰਜਪਾਰ ਹੰਭਾਲਿਆ ਕੋਈ ਨਾ ਕੋਈ ਪ੍ਰੋਜੈਕਟ ਕੋਈ ਨਾ ਕੋਈ ਲੋਕਪੱਖੀ ਫੈਸਲੇ ਕੋਈ ਨਾ ਕੋਈ ਨਵੀਆਂ ਜਿਹੜੀਆਂ ਯੋਜਨਾਵਾਂ ਨੇ ਉਹ ਸ਼ੁਰੂ ਕੀਤੀਆਂ ਜਾ ਰਹੀਆਂ ਚਾਹੇ ਉਹ ਘਰਾਂ ਦੀ ਬਿਜਲੀ ਫਰੀ ਦੇਣ ਦਾ 300 ਯੂਨਟ ਪਰ ਮਹੀਨਾ ਚਾਹੇ ਉਹ ਖੇਤਾਂ ਵਾਲੀ ਬਿਜਲੀ 12-12 ਘੰਟੇ ਵੀ ਦਿੱਤੀ ਹੈ 14-14 ਘੰਟੇ ਵੀ ਔਰ ਦਿਨੇ ਮਲ 12 ਘੰਟੇ ਦਿਨੇ ਆਏ 6 ਤੋਂ 6 ਜਿਹੜੀ ਰੈਗੂਲਰ ਸੇਵਾ ਪਹਿਲਾਂ ਜਿਹੜੀ 8 ਘੰਟੇ ਦਾ ਹੁੰਦਾ ਸੀ ਇੱਕ ਲੂਪ ਤੇ ਉਹ 8 ਘੰਟਿਆਂ ਦੇ ਵਿੱਚ ਵੀ 2-2 ਘੰਟਿਆਂ ਦੇ ਕਟ ਆ ਜਾਂਦੇ ਸੀ ਵਿੱਚ ਰੁਕਾਵਟ ਪਾ ਕੇ ਸੀ ਸੋ ਲਗਾਤਾਰ 12-12 ਘੰਟੇ 10-10 ਘੰਟੇ ਦਿਨੇ ਜਿਹੜੀ ਬਿਜਲੀ ਮਿਲ ਰਹੀ ਹੈ ਕਿਸਾਨ ਇਸ ਮਾਮਲੇ 'ਚ ਬਹੁਤ ਖੁਸ਼ ਨੇ ਫਿਰ ਇਸੇ ਤਰ੍ਹਾਂ ਹੀ ਸੜਕ ਸੁਰੱਖਿਆ ਫੋਰਸ ਬਣਾਈ 48% ਮੌਤਾਂ ਸੜਕ ਤੇ ਜਿਹੜੇ ਤਰਫ ਤਰਫ ਕੇ ਮਰ ਜਾਂਦੇ ਸੀ ਐਕਸੀਡੈਂਟਾਂ 'ਚ 48% ਮੌਤਾਂ ਦੀ ਗਿਣਤੀ ਘੱਟ ਹੋਈ ਹੈ। ਹੁਣ ਦੂਸਰੇ ਸੂਬੇ ਵੀ ਜਿਹੜੇ ਨੇ ਉਹ ਸਾਡੇ ਤੋਂ ਉਹ ਟਿਪਸ ਮੰਗ ਰਹੇ ਨੇ ਜਾਂ ਟ੍ਰੇਨਿੰਗ ਦਾ ਜਿਹੜਾ ਕ੍ਰਾਈਟੇਰੀਆ ਮੰਗ ਰਹੇ ਨੇ ਕਿ ਕਿਸ ਤਰ੍ਹਾਂ ਟ੍ਰੇਨਿੰਗ ਕਰਾਈ ਹੈ। ਅਸੀਂ ਵੀ ਆਪਣੇ ਸੂਬੇ ਦੇ ਵਿੱਚ ਸੜਕ ਸੁਰੱਖਿਆ ਫੋਰਸਾਂ ਜਿਹੜੀਆਂ ਸ਼ੁਰੂ ਕਰਨ ਲੱਗਿਆ। ਕੇਂਦਰ ਸਰਕਾਰ ਵੱਲੋਂ ਇਹ ਮੰਤਰੀ ਮੰਤਰੀ ਨੇ ਤਨਖਾਟ ਕ੍ਰੀਜੀ ਬਲੋਂ ਹੈ। ਡਾਇਰੈਕਸ਼ਨਾਂ ਵੀ ਦੂਜੇ ਸਟੇਟਸ ਨੂੰ ਦਿੱਤੀਆਂ ਗਈਆਂ ਕਿ ਪੰਜਾਬ ਤੋਂ ਤੁਸੀਂ ਇਹ ਪ੍ਰੋਜੈਕਟ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ ਦੇਵਾਂਗੇ ਜਾਣਕਾਰੀ ਅਸੀਂ 56856 ਨੌਕਰੀਆਂ ਦੇ ਚੁੱਕੇ ਹਾਂ ਹਰ ਇੱਕ ਮਹਿਕਮੇ 'ਚ ਬਿਨਾਂ ਕਿਸੇ ਕੈਸ਼ ਤੋਂ ਬਿਨਾਂ ਕਿਸੇ ਫਰਮੈਸ਼ ਤੋਂ ਚਾਹੇ ਉਹ ਪਟਵਾਰੀ ਚਾਹੇ ਡੀਐਸਪੀ ਚਾਹੇ ਐਸਡੀਓ ਚਾਹੇ ਬਿਜਲੀ ਬੋਰਡ ਦੇ ਹਰ ਇੱਕ ਮੈਡੀਕਲ ਲਾਈਨ ਦੇ ਵਿੱਚ వాటర్ అండ్ సెనిటేషన్ సే డిపార్ట్మెంట్ అది